ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਆ ਜੀ ਸਾਡਾ ਪੂਰੇ ਦਿਨ ਦਾ ਵਲੋਗ। ਅੱਜ ਤੁਹਾਨੂੰ ਦੱਸਾਂਗੇ ਜੀ ਆਪਾਂ ਪੂਰੇ ਦਿਨ ਵਿੱਚ ਕੀ ਕੀ ਕੀਤਾ। ਪਹਿਲਾਂ ਤਾਂ ਆਪਾਂ ਜੀ ਹਵਨ ਕਰਾਇਆ, ਕਿਉਂਕਿ ਜੀ ਗੰਨੇ ਦਾ ਸੀਜ਼ਨ ਹੋ ਗਿਆ ਹੈ ਜੀ ਸ਼ੁਰੂ, ਅਤੇ ਗੰਨੇ ਦੀ ਕੋਈ ਤੰਗੀ ਨਾ ਆਵੇ, ਇਸ ਕਰਕੇ ਆਪਾਂ ਹਰ ਸਾਲ ਹਵਨ ਕਰਾਈਦਾ ਹੈ ਜੀ। ਅਤੇ ਜੀ ਹੁਣ ਮੈਂ ਚੱਲਾ ਆ ਜੀ ਇੱਥੇ ਖੁੰਦਪੁਰ, ਆਪਣੇ ਲਾਗੇ ਹੀ ਪਿੰਡ ਆ, ਉੱਥੇ ਚੱਲਾਂ ਕਿਉਂਕਿ ਟਰਾਲੀ ਨੂੰ ਗਰੀਸ ਕਰਵਾਉਣੀ ਆ ਜੀ ਆਪਾਂ ਪੂਰੇ ਟਾਇਰਾਂ 'ਤੇ ਅਤੇ ਸ਼ਾਫਟ 'ਤੇ, ਕਿਉਂਕਿ ਪੀ ਟੀ ਓ ਵਾਲੀ ਟਰਾਲੀ ਆ ਜੀ ਆਪਣੀ। ਅਤੇ ਆਪਾਂ ਜੀ ਚਾਲੇ ਪਾ ਲਏ ਆ ਹੁਣ, ਅਤੇ ਹੁਣ ਆਪਾਂ ਕੀਤੀ ਹੈ ਜੀ ਵੀਡੀਓ ਸ਼ੂਟ। ਅਤੇ ਜੀ ਹੁਣ ਆਪਾਂ ਚੱਲ ਪਏ ਹਾਂ ਆਪਣੇ ਪੱਕੇ ਰੋਡ 'ਤੇ, ਜਿਹੜਾ ਵਧੀਆ ਰੋਡ ਬਣ ਗਿਆ ਜੀ, ਪ੍ਰਧਾਨ ਮੰਤਰੀ ਯੋਜਨਾ ਵਾਲਾ ਜੀ ਰੋਡ ਹੈ ਜੀ ਇਹ। ਇਹ ਖੁੰਦਪੁਰ ਨੂੰ ਜੁੜਦਾ ਹੈ ਜੀ, ਤਾਂ ਕਰਕੇ ਉੱਤੇ ਹੁਣ ਪੂਰਾ ਟਰੈਕਟਰ ਭੱਜਦਾ ਆ ਜੀ ਫੁੱਲ ਆਪਣਾ। ਰੇਸ ਵੀ ਆਪਾਂ ਖਿਲਾਤੀ ਹੈ ਜੀ ਇਹਦੀ ਥੋੜ੍ਹੀ ਕੁ। ਅਤੇ ਜੀ ਹੁਣ ਆਪਾਂ ਪਹੁੰਚ ਗਏ ਹਾਂ ਜੀ ਖੁੰਦਪੁਰ ਪਿੰਡ ਵਿੱਚ। ਆਹ ਦੇਖ ਸਕਦੇ ਹੋ ਜੀ, ਪਿੰਡ ਬੇਸ਼ੱਕ ਛੋਟਾ ਆ ਪਰ ਇੱਥੇ ਹਰ ਇੱਕ ਚੀਜ਼ ਮਿਲ ਮਿਲ ਜਾਂਦੀ ਆ ਆਸਾਨੀ ਦੇ ਨਾਲ, ਸਪੇਅਰ ਪਾਰਟ ਹੋਵੇ ਜਾਂ ਫਿਰ ਕੁਛ ਹੋਰ। ਇਹ ਲੱਗਾ ਜੀ ਆਪਣਾ ਟਰੈਕਟਰ ਅਤੇ ਟਰਾਲੀ, ਇਹਨੂੰ ਕਰਾਉਣੀ ਆ ਜੀ ਆਪਾਂ ਗਰੀਸ। ਥੋੜ੍ਹਾ ਥੋੜ੍ਹਾ ਪਾਣੀ ਵੀ ਮਰਾ ਦਾਂਗੇ ਇਹਨੂੰ, ਕਿਉਂਕਿ ਥੋੜ੍ਹਾ ਲਿਸ਼ਕ ਵੀ ਜਾਏ, ਸੀਜ਼ਨ ਸ਼ੁਰੂ ਹੋ ਗਿਆ ਆ। ਅਤੇ ਜੀ ਮਿੱਲਾਂ ਵੀ ਚੱਲ ਪਈਆਂ ਆ ਜੀ। ਹੁਣ ਜੀ ਥੱਲੇ ਕਰ ਰਹੇ ਆ ਗਰੀਸ ਸੈਣੀ ਅੰਕਲ, ਸੈਣੀ ਸਾਹਿਬ ਕਹਿੰਦੇ ਆ ਇਹਨਾਂ ਨੂੰ ਵੈਸੇ ਲਾਗੇ ਚਾਗੇ ਦੇ ਪਿੰਡਾਂ ਵਿੱਚ। ਅਤੇ ਇਹ ਲਾਗੇ ਚਾਗੇ ਦੇ ਪਿੰਡਾਂ ਵਿੱਚ ਬੈਸਟ ਦੁਕਾਨ ਹੈ ਜੀ ਸਾਡੇ ਏਰੀਏ ਦੇ ਵਿੱਚ, ਹਰਦੋ ਖੁੰਦਪੁਰ ਪਿ ਪਿੰਡ ਵਿੱਚ ਹੈ ਜੀ ਇਹ। ਇਹ ਗਰੀਸ ਕਰ ਰਹੇ ਹਾਂ ਜੀ ਇਹਨੂੰ ਆਪਾਂ ਆਹ ਵਾਲੀ ਮਸ਼ੀਨ ਦੇ ਨਾਲ। ਇਹ ਪ੍ਰੈਸ਼ਰ ਦੇ ਨਾਲ ਚੱਲਦੀ ਹੈ ਜੀ ਮਸ਼ੀਨ, ਅਤੇ ਉਹਦੇ ਨਾਲ ਗਰੀਸ ਕਰਾਉਂਦੇ ਹਾਂ। ਅਤੇ ਜੀ ਹੁਣ ਆਪਾਂ ਲਿਸ਼ਕਾਤੀ ਹੈ ਜੀ ਟਰਾਲੀ, ਐਨ ਧੋ ਧੋ ਧੂ ਕੇ ਸੈੱਟ ਕਰਤੀ ਹੈ ਜੀ। ਰਿਮ ਦੇਖੋ ਕਿੰਨੇ ਚਮਕ ਰਹੇ ਨੇ। ਅਤੇ ਜੀ ਆਹ ਦੇਖ ਸਕਦੇ ਹੋ ਜੀ, ਟਰੈਕਟਰ ਨਹੀਂ ਧੋਇਆ, ਟਰੈਕਟਰ ਆਪਾਂ ਪਹਿਲਾਂ ਧਵਾ ਲਿਆ ਸੀਗਾ। ਜੀ ਹੁਣ ਮੈਂ ਚਾਲੇ ਪਾ ਲਏ ਆ ਜੀ ਪੈਟਰੋਲ ਪੰਪ ਵੱਲ ਨੂੰ, ਕਿਉਂਕਿ ਇਹਦੇ ਵਿੱਚ ਡੀਜ਼ਲ ਵੀ ਪਵਾਵਾਂਗੇ ਆਪਾਂ। ਡੀਜ਼ਲ ਪਾ ਕੇ ਫਿਰ ਜਾਵਾਂਗੇ ਜੀ ਆਪਾਂ ਆਪਣੇ ਘਰ। ਜੀ ਹੁਣ ਦੇਖ ਸਕਦੇ ਹੋ ਜੀ ਆਪਾਂ ਚਾਲੇ ਚਾਲੇ ਪਾ ਲਏ ਆ ਜੀ ਉੱਧਰ ਨੂੰ ਪੈਟਰੋਲ। ਇਹ ਐਚ ਪੀ ਪੈਟਰੋਲ ਪੰਪ ਹੈ ਜੀ, ਇਹ ਵੀ ਖੁੰਦਪੁਰ ਵਿੱਚ ਹੀ ਆ। ਖੁੰਦਪੁਰ ਵਿੱਚ ਹਰ ਇੱਕ ਚੀਜ਼ ਮਿਲ ਜਾਂਦੀ ਹੈ ਜੀ ਆਸਾਨੀ ਦੇ ਨਾਲ, ਡੀਜ਼ਲ ਸਾਰਾ ਕੁਝ ਹੈ, ਟਰੈਕਟਰ ਦਾ ਸਪੇਅਰ ਪਾਰਟ ਵੀ ਮਿਲ ਜੂਗਾ। ਹੁਣ ਆਪਾਂ ਆ ਗਏ ਹਾਂ ਜੀ ਆਪਣੇ ਐਚ ਪੀ ਪੰਪ 'ਤੇ। ਪੰਪ 'ਤੇ ਪਾਵਾਂਗੇ ਜੀ ਆਪਾਂ ਤੇਲ, ਉਹ ਵੀ ਤੇਰ੍ਹਾਂ ਸੌ ਦਾ, ਤੇਰ੍ਹਾਂ ਸੌ ਦਾ ਤੇਲ ਪਵਾਵਾਂਗੇ। ਆਹ ਨੋਜ਼ਲ ਲਾਤੀ ਆ ਜੀ ਉਹਦੇ ਵਿੱਚ, ਟੈਂਕੀ ਦੇ ਵਿੱਚ। ਮਿੰਟੋ ਮਿੰਟ ਡੀਜ਼ਲ ਪੈ ਰਿਹਾ ਆ ਜੀ ਟਰੈਕਟਰ ਦੇ ਵਿੱਚ। ਅਤੇ ਜੀ ਹੁਣ ਆਪਾਂ ਚਾਲੇ ਪਾ ਲਏ ਆ ਜੀ ਪਿੰਡ ਵੱਲ ਨੂੰ। ਅਤੇ ਜੀ ਦੇਖ ਸਕਦੇ ਹੋ ਜੀ, ਇਹ ਆਪਣੇ ਕੋਈ ਸਬਸਕ੍ਰਾਈਬਰ ਹੈ ਜੀ ਜਿਹੜੇ ਗਏ ਆ ਜੀ ਹੁਣੇ।
ਤੇ ਜੀ ਹੁਣ ਆਪਾਂ ਚਾਲੇ ਪਾਲੇ ਪਿੰਡ ਨੂੰ ਪਿੰਡ ਨੂੰ ਆ ਦੇ ਕੇ ਪੂਰੀ ਰੇਸ ਟਰੈਕਟਰ ਦੀ ਤੇ ਭਜਾ ਤਾ ਟਰੈਕਟਰ ਆਪਾਂ। ਤੇ ਜੀ ਇਹ ਦੇਖ ਸਕਦੇ ਹੋ ਜੀ, ਹੁਣ ਫੇਰ ਆਪਾਂ ਕੀਤੀ ਵੀਡੀਓ ਇੱਕ ਸ਼ੂਟ। ਤੇ ਜੀ ਹਰਦੋਖਨਪੁਰ ਵਿੱਚ ਪੈਲਸ ਵੀ ਹੈਗਾ ਆ, ਹਰ ਇੱਕ ਸੁਵਿਧਾ ਮਿਲ ਜੂਗੀ ਤੁਹਾਨੂੰ ਪਿੰਡ ਵਿੱਚ। ਆ ਦੇਖ ਸਕਦੇ ਹੋ ਜੀ, ਪੈਲਸ ਆ ਬੜਾ ਵਧੀਆ ਇੱਥੇ ਸ਼ਿਵਾਏ ਫਾਰਮ। ਗੱਡੀਆਂ ਚੈੱਕ ਕਰੋ ਕਿੰਨੀਆਂ ਆਈਆਂ ਆ ਜੀ। ਪਾਰਕਿੰਗ ਬਹੁਤ ਵਧੀਆ ਇੱਥੇ ਦੇ। ਤੇ ਜੀ ਆਪਣਾ ਇਹ ਟਰਾਲਾ ਜਾ ਰਿਹਾ, ਹੁਣ ਆਪਾਂ ਪੂਰੀ ਸਪੀਡ 'ਤੇ ਲੈ ਕੇ ਜਾ ਰਹੇ ਹਾਂ ਆਪਣੇ ਫਾਰਮ ਟਰੈਕ ਨੂੰ। ਦੇ ਦਿੱਤੀ ਹੈ ਜੀ ਪੂਰੀ ਰੇਸ, ਇਹ ਜਾਂਦਾ ਹੀ ਬੁੱਕਦਾ। ਤੇ ਜੀ ਹੁਣ ਆਪਾਂ ਮੈਂ ਕਰ ਲਿਆ ਆਪਣੇ ਵੱਲ ਕੈਮਰਾ। ਤੇ ਆਹ ਦੇਖ ਸਕਦੇ ਹੋ ਜੀ, ਆ ਵੀਹ ਦੀ ਸਪੀਡ 'ਤੇ ਆ, ਵੀਹ ਤੋਂ ਵੀ ਟੱਪ ਗਏ ਜੀ। ਪੂਰੀ ਰੇਸ ਦੇ ਕੇ ਤੇ ਆ ਪੂਰਾ ਟਰੈਕਟਰ ਭਜਾਉਂਦੇ ਹਾਂ ਆਪਾਂ। ਰੋਡ ਬਹੁਤ ਵਧੀਆ ਆ, ਰੋਡ 'ਤੇ ਐ ਮਲਾਈ ਵਾਂਗਾ ਚੱਲਦਾ ਟਰੈਕਟਰ। ਤੇ ਹੁਣ ਜੀ ਆਪਾਂ ਚੱਲੇ ਹਾਂ ਜੀ ਪੈਲੀ ਵੱਲ ਨੂੰ, ਕਿਉਂਕਿ ਭਈਏ ਗੰਨਾ ਛਿੱਲ ਰਹੇ ਨੇ ਪ ਪੈਲੀ ਵਿੱਚ, ਤੇ ਮੈਂ ਪਾਪਾ ਨੂੰ ਲੈਣ ਚੱਲਾਂ, ਕਿਉਂਕਿ ਟਰਾਲੀ ਉੱਥੇ ਲਾ ਦਿੱਤੀ ਸੀਗੀ ਪਾਪਾ ਨੇ ਪੈਲੀ ਵਿੱਚ। ਤੇ ਜੀ ਸਾਡੀਆਂ ਪੈਲੀਆਂ ਰਾਹ ਵੀ ਬੜੇ ਕੱਚੇ ਜਾਂਦੇ ਆ, ਦੇਖ ਸਕਦੇ ਹੋ ਜੀ ਤੁਸੀਂ। ਤੇ ਜੀ ਹੁਣ ਆਪਾਂ ਫਾਈਨਲੀ ਪਹੁੰਚ ਗਏ ਹਾਂ ਆਪਣੀ ਡੈਸਟੀਨੇਸ਼ਨ 'ਤੇ, ਜਿਹੜੀ ਕਿ ਸਾਡੀ ਪੈਲੀ ਹੈ ਜੀ। ਗੰਨਾ ਵਢਾਉਣਾ ਕਰਤਾ ਜੀ ਅੱਜ ਸ਼ੁਰੂ ਸਵੇਰੇ ਹਵਨ ਕਰਾ ਕੇ, ਤੇ ਹੁਣ ਜੀ ਗੰਨਾ ਬਈਆਂ ਨੇ ਛਿੱਲਤਾ ਆ ਤੇ ਲੱਦਣਾ ਸ਼ੁਰੂ ਵੀ ਕਰਤਾ ਆ। ਤੁਹਾਨੂੰ ਲੈ ਜਾਂਦੇ ਹਾਂ ਲਾਗੇ, ਦੇਖ ਸਕਦੇ ਹੋ ਤੁਸੀਂ, ਭਰੀਆਂ ਸਾਈਡ 'ਤੇ ਵਿਛਾਤੀਆਂ ਆ ਜੀ ਆਪਾਂ। ਬਈਆਂ ਨੇ ਪੂਰੀਆਂ ਤਸੱਲੀ ਬਖਸ਼ ਗੰਨਾ ਵੱਢਿਆ ਆ ਜੀ। ਤੇ ਆਹ ਦੇਖ ਸਕਦੇ ਜੀ, ਟਰਾਲੀਆਂ ਭਰਨੀਆਂ ਕਰਤੀਆਂ ਸ਼ੁਰੂ। ਅੱਜ ਪਹਿਲੀ ਟਰਾਲੀ ਆਪਾਂ ਲੱਦ ਲਈ ਆ। ਤੇ ਜੀ ਆਹ ਦੇਖ ਸਕਦੇ ਜੀ, ਭਈਏ ਗੰਨਾ ਲੱਦ ਰਹੇ ਨੇ ਤੇ ਆਪਣੀ ਪੈਲੀ ਆ ਲਾਗੇ ਜਾ ਕੇ ਪੂਰੇ ਪੰਜ ਟੱਕ ਪੰਜ ਕਿੱਲੇ ਦਾ ਟੱਕ ਹੈ ਜੀ ਇਹ। ਤੇ ਜੀ ਆਪਣੇ ਰੋਜ਼ ਹੀ ਐਤਵਾਰ ਸੋਮਵਾਰ ਦੇ ਸੋਮਵਾਰ ਵਲੋਗ ਆਉਣਗੇ ਸਾਰੇ, ਜ਼ਰੂਰ ਵੇਖਿਓ। ਤੇ ਜੀ ਹੁਣ ਆਪਾਂ ਆ ਕੇ ਘਰੇ ਤੇ ਕੱਢਾਂਗੇ ਰੋਹ। ਮਾਰਿਆ ਵੇਲਣੇ 'ਤੇ ਪਾਣੀ, ਆਹ ਛੋਟਾ ਜਿਹਾ ਵੇਲਣਾ ਲਾਇਆ ਜੀ ਆਪਾਂ ਆਪਣੀ ਹਵੇਲੀ ਵਿੱਚ ਹੀ। ਤੇ ਜੀ ਪਾਣੀ ਮਾਰ ਕੇ ਤੇ ਮੈਂ ਗਾਟੀ ਨੂੰ ਘੁਮਾਉਣ ਲੱਗ ਪਿਆ ਵੇਲਣੇ ਨੂੰ। ਤੇ ਜੀ ਆਹ ਦੇਖ ਸਕਦੇ ਹੋ ਰੋਹ ਨਿਕਲ ਰਹੀ ਆ। ਗੰਨਾ ਗੰਨੇ ਆਪਾਂ ਪੈਲੀ ਵਿੱਚ ਹੀ ਲਿਆਂਦੇ ਸੀਗੇ। ਤੇ ਜੀ ਵੇਲਣਾ ਚੱਲਦਾ ਵੀ ਬੜਾ ਹੌਲੀ ਆ, ਵਧੀਆ ਵੇਲਣਾ ਹੈ ਜੀ, ਆਪਾਂ ਯੂਪੀ ਤੋਂ ਲਿਆਂਦਾ ਸੀਗਾ। ਤੇ ਜੀ ਹੁਣ ਵੱਟ ਚਾੜ੍ਹ ਕੇ ਦੇਵਾਂਗੇ ਇਹਨੂੰ ਮਰੋੜਾ ਤੇ ਮਲਾਈ ਵਰਗੀ ਰੋਹ ਆਊਗੀ ਇਹਦੇ ਵਿੱਚੋਂ ਫਿਰ। ਇਹ ਚੂਰਾ ਜਿੰਨਾ ਚਿਰ ਬਣ ਨਹੀਂ ਜਾਂਦਾ, ਉਨਾ ਚਿਰ ਆਪਾਂ ਛੱਡਦੇ ਨਹੀਂ ਗੰਨੇ ਨੂੰ। ਤੇ ਜੀ ਹੁਣ ਮੈਂ ਰੋਹ ਤੇ ਧਨੀਆ ਲੈ ਕੇ ਤੇ ਚੱਲਾਂ ਘਰੇ। ਘਰੇ ਚੱਲਾਂ ਜੀ ਤੇ ਰਾਹ ਵਿੱਚ ਮੈਨੂੰ ਕਤੂਰੇ ਮਿਲ ਗਏ। ਕਤੂਰੇ ਦੇਖੋ ਜੀ, ਇੱਦਾਂ ਲੜ ਰਹੇ ਨੇ ਜਿੱਦਾਂ ਇਹਨਾਂ ਦੇ ਵੱਟ ਦਾ ਰੌਲਾ ਪੈ ਗਿਆ ਹੁੰਦਾ।
ਇਹਦੇ ਦਰ ਮੈਂ ਪੂਰਾ ਲਾ ਛੜੇ ਥੱਲੇ। ਆਈ ਸ਼ਾਬਾਸ਼, ਆਈ ਸ਼ਾਬਾਸ਼, ਕੌਡੀ ਕੌਡੀ, ਆਈ ਓਏ। ਆ ਇਹਨੂੰ ਕਹਿੰਦੇ ਲੜਾਈ ਅਸਲ 'ਚ। ਹੈਂ ਪੈ ਗਿਆ ਈ ਉੱਤੇ ਆ, ਪਾ ਲਿਆ ਈ ਜੱਫਾ, ਪਾ ਲਿਆ ਈ ਜੱਫਾ, ਓਏ ਓਏ। ਇਹ ਆ ਨਜ਼ਾਰਾ ਹੀ ਵੇਖਣ ਦਾ ਵੱਖਰਾ ਆ, ਜੋ ਕਿਸੇ ਦੀ ਲੜਾਈ ਹੁੰਦੀ ਹੋਵੇ ਨਾ, ਨਜ਼ਾਰਾ ਹੀ ਵੱਖਰਾ ਆਉਂਦਾ।
ਡਰ ਗਏ ਆ ਹੁਣ ਮੇਰੇ ਤੋਂ, ਕਿਉਂਕਿ ਮੈਂ ਵੀਡੀਓ ਬਣਾਉਣ ਲੱਗ ਪਿਆ ਸੀ ਇਹਨਾਂ ਦੀ। ਅਤੇ ਜੀ ਹੁਣ ਧਾਰਾਂ ਚੋਣ ਦਾ ਸੀ ਹੋ ਗਿਆ ਟਾਈਮ, ਰੋਟੀ ਰੂਟੀ ਖਾ ਕੇ ਅਤੇ ਆਪਾਂ ਆ ਗਏ ਧਾਰਾਂ ਚੋਣ। ਇੱਕ ਮਹੀਂ ਥੱਲੇ ਪਾਪਾ ਨੇ ਪਹਾੜਾ ਪਾ ਦਿੱਤਾ ਮੱਝ ਨੂੰ ਅਤੇ ਕੱਟੀ ਛੱਡਤੀ ਆ ਅਤੇ ਦੂਜੀ ਮੇਰੇ ਵੱਲ ਵੇਖਣ ਦੀ, ਕਿਉਂਕਿ ਦੁੱਧ ਇਹਨੂੰ ਵੀ ਚਾਹੀਦਾ ਆ ਅਤੇ ਇਹਨੂੰ ਵੀ ਦੁੱਧ ਪਿਆਈ ਦਾ ਥੋੜ੍ਹਾ ਜਿਹਾ। ਅਤੇ ਜੀ ਆਹ ਤਿੰਨੇ ਮੱਝਾਂ ਅਤੇ ਦੋ ਦੋ ਬਹਿ ਗਈਆਂ ਆ, ਕਿਉਂਕਿ ਆਪਾਂ ਰੋਟੀ ਰੂਟੀ ਖਾਣ ਦਾ ਟਾਈਮ ਟੂਮ ਲੱਗ ਗਿਆ ਸੀਗਾ ਤਾਂ ਕਰਕੇ। ਅਤੇ ਇਹਨਾਂ ਨੇ ਮੇਰੇ ਵੱਲ ਹੀ ਵੇਖੀ ਜਾਣਾ ਕਿ ਕਦੋਂ ਸਾਨੂੰ ਇਹ ਖੋਲ੍ਹੇਗਾ ਅਤੇ ਕਦੋਂ ਆਪਾਂ ਦੁੱਧ ਪੀਵਾਂਗੇ ਆਪਣੀ ਮੱਝ ਦਾ। ਅਤੇ ਜੀ ਆਹ ਦੇਖ ਸਕਦੇ ਹੋ, ਇਹ ਕੱਟੀ ਬਹੁਤ ਸ਼ਾਨਦਾਰ ਆ ਆਪਣੀ। ਅਤੇ ਜੀ ਹੁਣ ਆਪਾਂ ਬਣਾਇਆ ਜੀ ਵੰਡ ਆਪਣੀ ਮੱਝ ਜੋਗਾ। ਅਤੇ ਜੀ ਆਪਾਂ ਡੇਅਰੀ ਵਾਲੇ ਵਲੋਗ ਵਿੱਚ ਦੱਸਤਾ ਸੀਗਾ ਕਿ ਆਪਾਂ ਕੀ ਕੀ ਪਾਈਦਾ ਮੱਝਾਂ ਨੂੰ, ਵੇਖ ਲਿਓ ਜਾ ਕੇ ਕਿਰਪਾ ਕਰਕੇ। ਅਤੇ ਜੀ ਆਹ ਦੇਖ ਸਕਦੇ ਹੋ ਜੀ। ਅਤੇ ਹੁਣ ਆਪਾਂ ਪਾਇਆ A to Z. A to Z ਇਹ ਆਪਾਂ ਸਾਰੀਆਂ ਮੱਝਾਂ ਨੂੰ ਹੀ ਪਾਈਦਾ ਆ, ਕਿਉਂਕਿ ਇਹ ਵਧੀਆ ਹੁੰਦਾ ਹੈ। ਜਿੰਨੇ ਅੰਦਰ ਘਾਟ ਹੁੰਦੀ ਆ ਨਾ ਡੰਗਰ ਦੇ ਸਰੀਰ ਦੇ ਵਿੱਚ, ਉਹ ਸਾਰੀ ਪੂਰੀ ਹੋ ਜਾਂਦੀ ਹੈ ਜੀ ਇਹਦੇ ਨਾਲ। ਏ ਟੂ ਜ਼ੈਡ ਹੈ ਜੀ ਇਹਦਾ ਨਾਂ। ਅਤੇ ਹੁਣ ਆਪਾਂ ਪਾਵਾਂਗੇ ਕੌਫੀ ਗੋਲਡ। ਅਤੇ ਜੀ ਇਹ ਮੁਸਕਾਨ ਕੰਪਨੀ ਆ ਜੀ, ਉਹ ਬਣਾਉਂਦੀ ਆ ਇਹ ਪਦਾਰਥ ਨੂੰ। ਅਤੇ ਇਹ ਵੀ ਆਪਾਂ ਇੱਕ ਬਾਟਾ ਪਾ ਦਈਦਾ ਹੈ ਮੱਝਾਂ ਨੂੰ ਜੀ।
ਅਤੇ ਜੀ ਹੁਣ ਆਪਾਂ ਕੀਤੀ ਹੈ ਜੀ video shoot A to Z ਦੀ, ਇਹ ਮੇਰੇ ਚੈਨਲ 'ਤੇ ਜਲਦੀ ਹੀ ਆ ਜਾਊਗੀ, ਵੇਖ ਲਿਓ ਤੁਸੀਂ ਕਿਰਪਾ ਕਰਕੇ। ਅਤੇ ਜੀ ਇਹ ਹੈ ਜੀ ਓਸਟੋਵੈਟ, ਇਹਦੀ ਵੀ ਸ਼ੋਰਟ ਵੀਡੀਓ ਜਲਦੀ ਹੀ ਮੇਰੇ ਚੈਨਲ 'ਤੇ ਆ ਜਾਊਗੀ, ਸਾਰੇ ਵੀਰ ਭੈਣ ਭਰਾਵਾਂ ਨੇ ਵੇਖਣੀ ਹੈ ਜੀ ਇਹ ਵੀਡੀਓ। ਅਤੇ ਇਹ ਹੈ ਜੀ ਦੁੱਧ ਸ਼ਕਤੀ, ਇਹ ਪਦਾਰਥ ਦੀ ਵੀ ਵੀਡੀਓ ਮੇਰੇ ਚੈਨਲ 'ਤੇ ਜਲਦ ਹੀ ਆ ਜਾਏਗੀ, ਇਹ ਵੀ ਜ਼ਰੂਰ ਵੇਖਿਓ ਜੀ। ਅਤੇ ਜੀ ਇਹ ਜਿਹੜਾ ਆਪਾਂ ਪਾਉਂਦੇ ਹਾਂ ਨਾ ਬੱਚਿਆਂ ਨੂੰ, ਹੁਣ ਤੋਂ ਹੀ ਜੇ ਆਪਾਂ ਪਾ ਦਈਏ ਇਹਨਾਂ ਨੂੰ ਚੋਖਰ, ਖਲ ਅਤੇ ਚੂਰੀ, ਇਹ ਵੱਡੇ ਹੋ ਕੇ ਜ਼ਿਆਦਾ ਦੁੱਧ ਦੇਣਗੇ ਬੱਚੇ, ਇਹ ਤਿਆਰ ਵਧੀਆ ਹੋ ਜਾਂਦੇ ਆ। ਹਰਿਆਣੇ ਵੱਲ ਇੱਦਾਂ ਹੀ ਉਹਨਾਂ ਨੂੰ ਛੋਟੇ ਹੁੰਦਿਆਂ ਚੋਖਰ ਪਾ ਦਿੰਦੇ ਆ ਅਤੇ ਉਹ ਵਧੀਆ ਮੱਝਾਂ ਤਿਆਰ ਹੁੰਦੀਆਂ ਉੱਧਰ ਦੀਆਂ, ਹਰਿਆਣੇ ਦੀਆਂ। ਅਤੇ ਜੀ ਇਹ ਹੈ ਜੀ ਲੀਵਰ ਟੋਨਿਕ, ਇਹ ਮੱਝਾਂ ਨੂੰ ਦਈਦਾ ਹੈ ਜੀ, ਜੇ ਕਿ ਮਤਲਬ ਫੈਟੀ ਲੀਵਰ ਹੋਵੇ ਤਾਂ ਕਰਕੇ। ਅਤੇ ਜੀ ਇਹ ਹੈ ਜੀ ਐਲ ਡੀ ਐਮ, ਇਹਦੀ ਵੀ ਸ਼ੋਰਟ ਵੀਡੀਓ ਜਲਦੀ ਆ ਜਾਏਗੀ ਅਤੇ ਲੀਵਰ ਟੋਨਿਕ ਦੀ ਵੀ ਸ਼ੋਰਟ ਵੀਡੀਓ ਆ ਜਾਏਗੀ, ਦੇਖ ਲਿਓ ਜੀ। ਅਤੇ ਜੀ ਹੁਣ ਮੈਂ ਲੈ ਕੇ ਆਇਆ ਜੀ ਰੱਸਾ, ਕਿਉਂਕਿ ਆਪਾਂ ਟਰਾਲੀ ਨੂੰ ਪਾਉਣਾ ਆ ਜੀ। ਹੁਣ ਪੈਲੀ 'ਚ ਜਾ ਕੇ ਅਤੇ ਬਈਆਂ ਨੂੰ ਰੱਸਾ ਦੇ ਕੇ ਆਵਾਂਗੇ ਜੀ ਆਪਾਂ। ਅਤੇ ਜੀ ਫਿਰ ਪੱਤੀਆਂ ਲੈਣੀਆਂ, ਪੱਤੀਆਂ ਵੀ ਕੱਸ ਦਾਂਗੇ ਆਪਾਂ ਦੂਜੀ ਟਰਾਲੀ ਨੂੰ। ਇੱਕ ਟਰਾਲੀ 'ਤੇ ਆਪਾਂ ਲੈ ਗਏ ਹਾਂ ਜੀ, ਦੂਜੀ ਕੱਲ੍ਹ ਲੱਦਾਂਗੇ। ਅਤੇ ਜੀ ਹੁਣ ਆਪਾਂ ਚੱਲੇ ਹਾਂ ਜੀ ਪੱਠੇ ਲੈਣ।
ਤੇ ਜੀ ਸ਼ਾਮ ਦਾ ਵੇਲਾ ਹੋ ਗਿਆ ਸੀ, ਆਪਾਂ ਪਾ ਲਈ ਪੱਠਿਆਂ ਦੀ ਟਰਾਲੀ ਮਗਰ ਆਪਣੇ ਮੋਟਰਸਾਈਕਲ ਦੇ। ਅਤੇ ਜੀ ਹੁਣ ਆਪਾਂ ਪੱਠੇ ਵੱਢ ਕੇ ਤੇ ਆ ਗਏ ਹਾਂ ਜੀ, ਕਿਉਂਕਿ ਪਾਪਾ ਰਹਿ ਪੈਲੀ 'ਚ ਹੀ ਰਹਿ ਪਏ ਨੇ, ਕਿਉਂਕਿ ਕੰਮ ਸੀਗਾ ਥੋੜ੍ਹਾ ਕੁ। ਮੈਂ ਆ ਗਿਆ ਘਰੇ। ਅਤੇ ਜੀ ਘਰੇ ਆ ਕੇ ਅਤੇ ਆਪਾਂ ਚੱਲੀਏ ਖੇਡਣ। ਖੇਡਣ ਮੈਂ ਸਾਈਕਲ 'ਤੇ ਜਾਂਦਾ, ਸਾਡੇ ਪਿੰਡ ਵਿੱਚ ਹੀ ਪਾਰਕ ਹੈ ਜੀ, ਸ਼ਹੀਦ ਭਗਤ ਸਿੰਘ ਪਾਰਕ ਦਾ ਨਾਮ ਹੈ ਜੀ। ਪਿੰਡ ਸਾਡਾ ਮਹਿਮੂਦਪੁਰ ਹੈ।
ਤਹਿਸੀਲ ਮੁਕੇਰੀਆਂ। ਤੇ ਜੀ ਇੱਥੇ ਦੇਖ ਸਕਦੇ ਹੋ ਪਲੇਅਰ ਟਾਪ ਦੇ ਟਾਪ ਦੇ ਪਲੇਅਰ ਆ ਇੱਥੇ ਸਾਡੇ ਪਿੰਡ ਵਿੱਚ। ਤੇ ਜੀ ਆਹ ਦੇਖ ਸਕਦੇ ਹੋ ਮੁੰਡੇ ਮਿਹਨਤ ਲਾਉਂਦੇ ਆ ਜੀ, ਇਹ ਦੌੜਾਂ ਲਾਉਂਦੇ ਆ ਜੀ। ਇੱਕ ਮੁੰਡਾ ਉਹ ਰਿਹਾ ਤੇ ਇੱਕ ਆਇਆ ਤੇ ਇੱਕ ਆ ਗਿਆ ਜੀ। ਉਹ ਇਹ ਦੌੜਾਂ ਲਾਉਂਦੇ ਆ ਜੀ ਸਾਡੇ ਪਿੰਡ ਟਰੈਕ ਦੀਆਂ। ਆਹ ਦੇਖ ਸਕਦੇ ਹੋ ਜੀ ਕਿੰਨੀ ਵਧੀਆ ਸਾਡੀ ਪਿੰਡ ਵਾਲੀਬਾਲ ਦੀ ਗਰਾਊਂਡ ਆ ਜੀ। ਇਹ ਬੈਠੇ ਆ ਜੀ ਸਾਰੇ, ਇਹਨਾਂ ਦਰਸ਼ਕ ਮੇਲਾ ਆ ਜੀ, ਮੈਚ ਵੀ ਲਾਵਾਂਗੇ ਆਪਾਂ ਬਾਅਦ ਵਿੱਚ। ਤੇ ਇਹ ਆ ਜੀ ਨੈਸ਼ਨਲ ਪਲੇਅਰ ਅਨਮੋਲ ਰੰਧਾਵਾ। ਤੇ ਇਹ ਭਾਜੀ ਉੜੀਸਾ ਵਿੱਚ ਨੈਸ਼ਨਲ ਖੇਡ ਕੇ ਆਏ ਨੇ ਜੀ ਪੰਜਾਬ ਵੱਲੋਂ। ਇਹ ਆ ਜੀ ਆਪਣਾ ਮੇਨ ਪਲੇਅਰ।
ਕਿੱਦਾਂ ਭਾਈ? ਹੋਰ ਕੋਈ ਹੋਰ ਕੰਟੈਂਟ ਚਾਹੀਦਾ ਤੇ ਕਾਲ ਕਰਿਓ ਰਮਨ ਦੇ ਨੰਬਰ ਤੇ ਜੀ, ਥੱਲੇ ਨੰਬਰ ਪਾ ਦਿੰਨੇ ਆ।
ਠੀਕ ਹੈ ਜੀ।
ਓਕੇ ਭਾਈ।
ਹਾਂਜੀ ਹਾਂਜੀ।
ਚੱਲ ਧੰਨਵਾਦ ਭਾਈ।
ਤੇ ਜੀ ਇਹ ਇਹ ਸਾਡਾ ਜਿਹੜਾ ਮੇਨ ਟੈਕਰ ਹੈ ਨਾ, ਉਹ ਹੈ, ਇਹਨਾਂ ਦੇ ਡੀਜੇ ਵੀ ਹੈਗੇ ਆ ਜੀ।
ਸਤਾਈ ਬਾਨਵੇਂ ਬਵੰਜਾ ਜ਼ੀਰੋ ਇੱਕ, ਥੱਲੇ ਲਿਖਦੇ ਪੂਰਾ ਚਾਚਾ।
ਤੇ ਜੀ ਆਪਾਂ ਹੁਣ ਮੈਚ ਲਾ ਕੇ ਤੇ ਚਾਲੇ ਪਾਲੇ ਆ ਜੀ ਘਰਾਂ ਨੂੰ। ਮਿਲਦੇ ਆ ਜੀ ਅਗਲੇ ਵਲੋਗ ਵਿੱਚ। ਸਤਿ ਸ਼੍ਰੀ ਅਕਾਲ ਸਾਰਿਆਂ ਨੂੰ।